ਇੱਕ ਵਾਰ ਕੋਈ ਸ਼ਿਕਾਰੀ ਥੱਕ ਟੁੱਟ ਕੇ ਇੱਕ ਛਾਂਗੇ ਹੋਏ ਦਰਖਤ, ਜਿਹੜੇ ਦਰਖਤ ਦੇ ਟਾਹਣੀਆਂ ਪੱਤੇ ਸਾਂਗੇ ਪਏ ਸੀ, ਉਹਦੇ ਹੇਠਾਂ ਸੌਂ ਗਿਆ। ਨੇੜੇ ਤੇੜੇ ਕੋਈ ਹੋਰ ਦਰਖਤ ਨਹੀਂ ਸੀ, ਇਸ ਲਈ ਉਹਨੇ ਸੋਚਿਆ ਵੀ ਚਲੋ ਇਹਦੇ ਜਿੰਨੀ ਕੁ ਥਾਂ ਹੈਗੀ ਹੈ ਉਹਦੇ ਹੇਠਾਂ ਆਰਾਮ ਕਰ ਲੈਂਦੇ ਹਾਂ। ਅਤੇ ਇੱਕ ਹੰਸ ਉਸ ਦਰਖਤ 'ਤੇ ਆ ਕੇ ਬੈਠਦਾ। ਉਹਨੂੰ ਉਹ ਸੁੱਤੇ ਪਏ ਸ਼ਿਕਾਰੀ ਨੂੰ ਦੇਖ ਕੇ ਤਰਸ ਆ ਜਾਂਦਾ ਹੰਸ ਨੂੰ, ਅਤੇ ਉਹ ਜਿੱਥੇ ਕੁ ਉਹਦਾ ਮੂੰਹ ਨੂੰ ਸੌਂ ਜਾਂਦੀ ਹੈ, ਉੱਥੇ ਹੰਸ ਹੈ ਨਾ ਜਿਹੜਾ ਆਪਣੇ ਖੰਭ ਖਿਲਾਰ ਕੇ ਚੌੜੇ ਕਰਕੇ ਉਹ ਦਰਖਤ ਦੇ ਉੱਪਰ ਉਨੀ ਧੁੱਪ ਰੋਕ ਦਿੰਦਾ ਅਤੇ ਉਹ ਸ਼ਿਕਾਰੀ ਸੁੱਤਾ ਪਿਆ ਹੁੰਦਾ। ਇੰਨੇ 'ਚ ਇੱਕ ਕਾਂ ਕਾਂ ਆਉਂਦਾ, ਉਹ ਸ਼ਿਕਾਰੀ ਦੇ ਮੂੰਹ 'ਤੇ ਬਿੱਠ ਕਰਦਾ ਉੱਡ ਜਾਂਦਾ ਅਤੇ ਸ਼ਿਕਾਰੀ ਨੂੰ ਜਦੋਂ ਉਹ ਬਿੱਠ ਦੇ ਗਿਰਨ ਨਾਲ ਉਹਦਾ ਮੂੰਹ ਲਿਬੜ ਜਾਂਦਾ, ਜਾਗ ਆਉਂਦੀ ਆ, ਉਹ ਦੇਖਦਾ ਵੀ ਉੱਪਰ ਹੰਸ ਹੈ ਜਿਹੜਾ ਵੀ ਉਹਨੇ ਬਿੱਠ ਕੀਤੀ। ਉਹਨੇ ਸ਼ਿਕਾਰੀ ਨੇ ਗੁੱਸੇ 'ਚ ਆਏ ਵੇ ਨੇ ਮਾਰਿਆ ਤੀਰ ਅਤੇ ਜਿਹੜਾ ਹੰਸ ਹੈ ਉਹ ਬਿੰਨ ਕੇ ਥੱਲੇ ਸਿੱਟ ਲਿਆ। ਅਤੇ ਥੱਲੇ ਸਿੱਟਿਆ ਵਾ ਹੰਸ ਹੰਸ ਹੈ ਜਿਹੜਾ ਨਿਹੋਰਾ ਕਰਦਾ ਵੀ ਵੀ ਦੋਸਤਾ, ਮੈਂ ਤਾਂ ਤੈਨੂੰ ਤੇਰੇ ਵਾਸਤੇ ਛਾਂ ਕਰ ਰਿਹਾ ਸੀ, ਤੈਂ ਮੈਨੂੰ ਤੀਰ ਨਾਲ ਵਿੰਨਤਾ। ਉਹ ਸ਼ਿਕਾਰੀ ਕਹਿੰਦਾ ਵੀ ਅਫਸੋਸ ਤਾਂ ਮੈਨੂੰ ਹੈਗਾ ਦੋਸਤਾ ਤੇਰੇ ਨਾਲ ਬੁਰਾ ਹੋਇਆ, ਪਰ ਇਹਦੇ 'ਚ ਕਸੂਰ ਤੇਰਾ ਵੀ ਹੈ। ਉਹ ਕਹਿੰਦਾ ਵੀ ਮੇਰਾ ਕੀ ਕਸੂਰ ਹੈ? ਉਹ ਕਹਿੰਦਾ ਕਸੂਰ ਵੀ ਤੂੰ ਇੱਕ ਨਿਕੰਮੇ ਗਲਤ ਧੋਖੇਬਾਜ਼ ਅਹਿਸਾਨ ਫਰਮੋ ਫਰਾਮੋਸ਼ ਜਿਹੜੀ ਕਾਂ ਦੀ ਤੈਂ ਕੁਝ ਸਮੇਂ ਲਈ ਸੰਗਤ ਕੀਤੀ, ਤੈਨੂੰ ਇਹ ਉਹਦੀ ਸਜ਼ਾ ਮਿਲੀ ਹੈ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਗਲਤ ਧੋਖੇਬਾਜ਼ ਜਾਂ ਜਿਹੜੇ ਅਹਿਸਾਨ ਫਰਾਮੋਸ਼ ਲੋਕ ਨੇ, ਸਾਡੇ ਨੇੜੇ ਤੇੜੇ ਹੁੰਦੇ ਆ, ਸਾਡੇ ਦੋਸਤਾਂ ਮਿੱਤਰਾਂ 'ਚੋਂ ਵੀ ਹੋ ਸਕਦੇ ਆ, ਰਿਸ਼ਤੇਦਾਰਾਂ 'ਚੋਂ, ਆਸ ਗੁਆਂਢ 'ਚੋਂ ਵੀ ਹੋ ਸਕਦੇ ਆ, ਪਰ ਉਹਨਾਂ ਦੀ ਸੰਗਤ ਕਈ ਵਾਰੀ ਬਹੁਤ ਮਹਿੰਗੀ ਪੈ ਜਾਂਦੀ ਹੈ।